ਸਤਿ ਸ਼੍ਰੀ ਅਕਾਲ ਜੀ, ਮੈਂ ਜਸ਼ਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਪ੍ਰਾਈਮ ਸਵੇਰਾ ਦੇ ਉੱਤੇ। ਇੱਕ ਨਾਮ ਜੋ ਸੋਸ਼ਲ ਮੀਡੀਆ ਤੇ ਟੈਲੀਵਿਜ਼ਨ ਤੇ ਬਹੁਤ ਜ਼ਿਆਦਾ ਪ੍ਰਸਿੱਧ ਹੋ ਰਿਹਾ ਹੈ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ Amritpal Singh. Amritpal Singh ਦੀ ਜ਼ਿੰਦਗੀ ਅਤੇ ਉਹਨਾਂ ਦੀ ਲਹਿਰ ਨੇ ਪੰਜਾਬ ਵਿੱਚ ਵੱਡੇ ਵਾਦ ਵਿਵਾਦ ਦਾ ਵਿਸ਼ਾ ਬਣਾ ਦਿੱਤਾ। ਉਹ ਆਪਣੇ ਆਪ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਦੇ ਅਨੁਯਾਈ ਵਜੋਂ ਪੇਸ਼ ਕਰਦੇ ਨੇ। ਉਹਨਾਂ ਦੀ ਗਤੀਵਿਧੀਆਂ ਨੇ ਪੰਜਾਬ ਵਿੱਚ ਨਵੀਂ ਹਲਚਲ ਪੈਦਾ ਕੀਤੀ, ਖਾਸ ਕਰਕੇ ਨੌਜਵਾਨ ਵਰਗ ਵਿੱਚ। ਆਓ ਤੁਹਾਨੂੰ ਦੱਸਦੇ ਹਾਂ Amritpal Singh ਦੇ ਜਨਮ ਤੋਂ ਲੈ ਕੇ ਵਾਰਿਸ ਪੰਜਾਬ ਦੇ ਮੁਖੀ ਤੱਕ ਦੇ ਸਫ਼ਰ ਦੀ ਕਹਾਣੀ। Amritpal Singh ਦਾ ਜਨਮ ਪੰਜਾਬ, ਭਾਰਤ ਦੇ ਅੰਮ੍ਰਿਤਸਰ ਜ਼ਿਲ੍ਹੇ ਦੀ ਬਾਬਾ ਬਕਾਲਾ ਤਹਿਸੀਲ ਦੇ ਪਿੰਡ ਜੱਲੂਪੁਰ ਖੇੜਾ ਵਸਨੀਕ ਵਜੋਂ ਜੱਟ ਸਿੱਖਾਂ ਦੇ ਸੰਧੂ ਕਬੀਲੇ ਵਿੱਚ ਹੋਇਆ। ਉਹ ਤਰਸੇਮ ਸਿੰਘ ਅਤੇ ਬਲਵਿੰਦਰ ਕੌਰ ਦੇ ਤਿੰਨ ਬੱਚਿਆਂ ਵਿੱਚੋਂ ਸਭ ਤੋਂ ਛੋਟਾ ਸੀ। ਦਸਵੀਂ ਜਮਾਤ ਪਾਸ ਕਰਨ ਤੋਂ ਬਾਅਦ ਅੰਮ੍ਰਿਤਪਾਲ ਨੇ ਦੋ ਹਜ਼ਾਰ ਨੌਂ ਵਿੱਚ ਕਪੂਰਥਲਾ ਦੇ ਲਾਰਡ ਕ੍ਰਿਸ਼ਨਾ ਪੋਲੀਟੈਕਨਿਕ ਕਾਲਜ ਵਿੱਚ ਮਕੈਨੀਕਲ ਇੰਜੀਨੀਅਰ ਦੇ ਡਿਪਲੋਮਾ ਕੋਰਸ ਵਿੱਚ ਦਾਖਲਾ ਲੈ ਲਿਆ। ਉਸਨੇ ਤਿੰਨ ਸਾਲਾਂ ਬਾਅਦ ਹੀ ਪੜ੍ਹਾਈ ਛੱਡ ਦਿੱਤੀ ਤੇ ਕਦੇ ਵੀ ਕੋਰਸ ਕੰਪਲੀਟ ਨਹੀਂ ਕੀਤਾ। ਦੋ ਹਜ਼ਾਰ ਬਾਰਾਂ ਵਿੱਚ ਉਹ ਆਪਣੇ ਪਰਿਵਾਰ ਦੇ ਟਰਾਂਸਪੋਰਟ ਕਾਰੋਬਾਰ ਨੂੰ ਸਾਂਭਣ ਲਈ ਦੁਬਈ ਚਲਾ ਗਿਆ। ਉਸਨੇ ਲਗਭਗ ਦਸ ਸਾਲਾਂ ਲਈ ਡਿਸਪੈਚਰ ਵਜੋਂ ਕੰਮ ਕੀਤਾ। ਕੁਝ ਸਰੋਤ ਇਹ ਵੀ ਦੱਸਦੇ ਹਨ ਕਿ ਉਹ ਉੱਥੇ ਇੱਕ ਟਰੱਕ ਡਰਾਈਵਰ ਦੇ ਵਜੋਂ ਕੰਮ ਕਰਦਾ ਸੀ। ਅੰਮ੍ਰਿਤਪਾਲ ਅਕਸਰ ਸੋਸ਼ਲ ਮੀਡੀਆ ਤੇ ਪੰਜਾਬ ਨਾਲ ਸੰਬੰਧਿਤ ਮੁੱਦਿਆਂ ਬਾਰੇ ਬੋਲਦਾ ਸੀ। ਦੋ ਹਜ਼ਾਰ ਉੱਨੀ ਵਿੱਚ ਉਸਨੇ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦਾ ਸਮਰਥਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਦੀਪ ਸੰਧੂ ਦਾ ਇੱਕ ਬੁਲੰਦ ਸਮਰਥਕ ਬਣ ਗਿਆ। ਹੌਲੀ-ਹੌਲੀ ਉਹ ਵਾਰਿਸ ਪੰਜਾਬ ਦੇ ਜਥੇਬੰਦੀ ਨਾਲ ਜੁੜ ਗਿਆ, ਜੋ ਕਿ ਦੀਪ ਸੰਧੂ ਦੁਆਰਾ ਉਨੱਤੀ ਸਤੰਬਰ ਦੋ ਹਜ਼ਾਰ ਇੱਕੀ ਵਿੱਚ ਬਣਾਈ ਗਈ ਸੀ। ਇਸ ਜਥੇਬੰਦੀ ਦਾ ਉਦੇਸ਼ ਪੰਜਾਬ ਨੂੰ ਕੇਂਦਰ ਸਰਕਾਰ ਤੋਂ ਖੁਦਮੁਖਤਿਆਰੀ ਦਿਵਾਉਣਾ ਹੈ। ਦੀਪ ਸੰਧੂ ਨਾਲ ਜੁੜਨ ਤੋਂ ਬਾਅਦ ਉਸ ਦੀ ਸੋਸ਼ਲ ਮੀਡੀਆ ਪਹੁੰਚ ਕਈ ਗੁਣਾ ਵੱਧ ਗਈ। ਉਸਨੇ ਵਿਰੋਧ ਪ੍ਰਦਰਸ਼ਨ ਦਾ ਸਮਰਥਨ ਕਰਨ ਲਈ ਭਾਰਤ ਦੀ ਯਾਤਰਾ ਵੀ ਕੀਤੀ। ਉਸ ਸਮੇਂ ਉਹ ਇੱਕ ਸਹਿਜਧਾਰੀ ਦੇ ਵਜੋਂ ਕੰਮ ਕਰਦਾ ਸੀ। ਖੇਤੀ ਕਾਨੂੰਨ ਵਾਪਸ ਲੈਣ ਤੋਂ ਬਾਅਦ ਉਹ ਦੁਬਈ ਵਾਪਸ ਚਲਾ ਗਿਆ। ਅੰਮ੍ਰਿਤਪਾਲ ਦੁਬਈ ਤੋਂ ਵਾਰਿਸ ਪੰਜਾਬ ਦੇ ਦਾ ਹਿੱਸਾ ਬਣ ਗਿਆ। ਅੰਮ੍ਰਿਤਪਾਲ ਦਾ ਇਹ ਵੀ ਕਹਿਣਾ ਹੈ ਕਿ ਉਹ ਦੀਪ ਸੰਧੂ ਨੂੰ ਕਦੇ ਵੀ ਆਹਮੋ ਸਾਹਮਣੇ ਨਹੀਂ ਮਿਲਿਆ, ਪਰ ਆਨਲਾਈਨ ਬਹੁਤ ਵਾਰ ਗੱਲਬਾਤ ਹੋਈ। ਇਹ ਜਥੇਬੰਦੀ ਬਣਨ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਦੀਪ ਸੰਧੂ ਦੀ ਇੱਕ ਸੜਕ ਦੁਰਘਟਨਾ ਵਿੱਚ ਅਚਾਨਕ ਮੌਤ ਹੋ ਗਈ। ਇਸ ਤੋਂ ਬਾਅਦ ਹਰ ਕੋਈ ਜਥੇਬੰਦੀ ਦਾ ਜਥੇਦਾਰ ਬਣਨਾ ਚਾਹੁੰਦਾ ਸੀ। ਚਾਰ ਮਾਰਚ ਦੋ ਹਜ਼ਾਰ ਬਾਈ ਨੂੰ ਵਾਰਿਸ ਪੰਜਾਬ ਦੇ ਫੇਸਬੁੱਕ ਅਕਾਊਂਟ ਤੇ ਅੰਮ੍ਰਿਤਪਾਲ ਨੂੰ ਸੰਗਠਨ ਦਾ ਆਗੂ ਨਿਯੁਕਤ ਕਰਨ ਲਈ ਇੱਕ ਪੱਤਰ ਆਇਆ। ਇਹ ਨਿਯੁਕਤੀ ਵਿਵਾਦਪੂਰਨ ਬਣ ਗਈ। ਕੁਝ ਸੂਤਰਾਂ ਅਨੁਸਾਰ ਦੀਪ ਸੰਧੂ ਨੇ ਹਰਨੇਕ ਸਿੰਘ ਉੱਪਲ ਨੂੰ ਆਪਣੇ ਜਿੰਦਾ ਹੋਣ ਤੇ ਸੰਗਠਨ ਦਾ ਮੁਖੀ ਨਿਯੁਕਤ ਕੀਤਾ ਸੀ। ਇਸ ਲਈ ਦੀਪ ਸੰਧੂ ਦੀ ਮੌਤ ਤੋਂ ਬਾਅਦ ਸੰਗਠਨ ਦੇ ਉੱਤੇ ਕੋਈ ਇੰਨਾ ਜ਼ਿਆਦਾ ਫਰਕ ਨਹੀਂ ਪਿਆ। ਸੰਗਠਨ ਦੇ ਇੱਕ ਵੱਖ ਹੋਏ ਧੜੇ ਨੇ ਸਪਸ਼ਟ ਤੌਰ ਤੇ ਹੈਕ ਕੀਤੇ ਫੇਸਬੁੱਕ ਅਕਾਊਂਟ ਦੀ ਵਰਤੋਂ ਕਰਕੇ ਅੰਮ੍ਰਿਤਪਾਲ ਨੂੰ ਆਪਣਾ ਆਗੂ ਚੁਣਿਆ, ਜਦੋਂ ਕਿ ਅਸਲ ਸੰਗਠਨ ਉੱਪਲ ਦੇ ਅਧੀਨ ਅਜੇ ਵੀ ਜਾਰੀ ਹੈ। ਦੀਪ ਸੰਧੂ ਦੇ ਪਰਿਵਾਰ ਨੇ ਅੰਮ੍ਰਿਤਪਾਲ ਨੂੰ ਨਕਾਰ ਕਰ ਦਿੱਤਾ ਅਤੇ ਉਸ ਦੀ ਪਿਛੋਕੜ ਦੀ ਜਾਂਚ ਦੀ ਮੰਗ ਕੀਤੀ। ਇਸ ਸਭ ਤੋਂ ਬਾਅਦ ਉਹ ਕੁਝ ਸਮੇਂ ਲਈ ਪੰਜਾਬ ਛੱਡ ਕੇ ਚਲਾ ਗਿਆ।
ਅੰਮ੍ਰਿਤਪਾਲ ਅਗਸਤ ਦੋ ਹਜ਼ਾਰ ਬਾਈ ਵਿੱਚ ਆਪਣੀ ਦਾੜ੍ਹੀ ਅਤੇ ਪੱਗ ਨਾਲ ਪੰਜਾਬ ਵਾਪਸ ਆਇਆ। ਉਸਨੇ ਪਰਿਵਾਰ ਦੇ ਕਾਰੋਬਾਰ ਵਿੱਚ ਆਪਣੀ ਭੂਮਿਕਾ ਤੇ ਕੈਨੇਡਾ ਵਿੱਚ ਆਪਣੀ ਸਥਾਈ ਨਿਵਾਸੀ ਸਥਿਤੀ ਛੱਡ ਦਿੱਤੀ। ਸਤੰਬਰ ਵਿੱਚ ਉਸਨੇ ਇੱਕ ਵੱਡੇ ਇਕੱਠ ਦੇ ਸਾਹਮਣੇ ਅਨੰਦਪੁਰ ਸਾਹਿਬ ਵਿਖੇ ਅੰਮ੍ਰਿਤਪਾਨ ਕੀਤਾ। ਇੱਕ ਹਫ਼ਤੇ ਬਾਅਦ ਮੋਗਾ ਜ਼ਿਲ੍ਹਾ ਦੇ ਰੋਡੇ ਪਿੰਡ ਵਿੱਚ ਉਸ ਦੇ ਲਈ ਇੱਕ ਦਸਤਾਰਬੰਦੀ ਆਯੋਜਿਤ ਕੀਤੀ ਗਈ, ਜੋ ਕਿ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜੱਦੀ ਸਥਾਨ ਸੀ। ਇਸ ਸਮੇਂ ਤੱਕ ਅੰਮ੍ਰਿਤਪਾਲ ਨੂੰ ਪਹਿਲਾਂ ਹੀ ਇੱਕ ਵੱਡੇ ਨੇਤਾ ਵਜੋਂ ਮੰਨਿਆ ਜਾ ਰਿਹਾ ਸੀ। ਉਸ ਨੂੰ ਸਰਪੰਚ ਦੇ ਘਰ ਵਿੱਚ ਰੱਖਿਆ ਗਿਆ। ਲੋਕਾਂ ਦੀ ਲੰਬੀ ਲਾਈਨ ਉਸ ਨੂੰ ਮਿਲਣ ਲਈ ਆਈ ਸੀ। ਉਸ ਦੀ ਦਸਤਾਰਬੰਦੀ ਵਾਰਿਸ ਪੰਜਾਬ ਦੇ ਮੁਖੀ ਵਜੋਂ ਉਦਘਾਟਨ ਦੇ ਵਜੋਂ ਉੱਥੇ ਕੰਮ ਕਰਦੀ ਰਹੀ। ਉਸਨੇ ਖੁੱਲ੍ਹ ਕੇ ਖਾਲਿਸਤਾਨ ਦੇ ਹੱਕ ਦੀ ਗੱਲ ਕੀਤੀ ਤੇ ਕਿਹਾ, ਸਿੱਖ ਕੌਮ ਦਾ ਵਿਅਕਤੀਗਤ ਰਾਜ ਹੋਣਾ ਚਾਹੀਦਾ ਹੈ। ਉਹ ਭਾਰਤ ਨੂੰ ਆਪਣਾ ਦੇਸ਼ ਨਹੀਂ ਮੰਨਦਾ ਸੀ। ਉਹਨਾਂ ਨੇ ਭਾਸ਼ਣ ਵਿੱਚ ਕਈ ਵਾਰ ਦੱਸਿਆ ਕਿ ਸਾਡੇ ਮਾਮਲੇ ਸਾਡੀ ਕੌਮ ਖੁਦ ਸੁਲਝਾਏਗੀ। ਜੇਕਰ ਇੱਥੇ ਹੀ ਸਰਕਾਰ ਅਤੇ ਕਾਨੂੰਨੀ ਮੁੱਦੇ ਦੀ ਗੱਲ ਕਰ ਲਈਏ ਤਾਂ Amritpal Singh ਦੀ ਵੱਧ ਰਹੀ ਲੋਕਪ੍ਰਿਯਤਾ ਅਤੇ ਉਸਦੇ ਭਾਸ਼ਣ ਸਰਕਾਰ ਲਈ ਚਿੰਤਾ ਦਾ ਵਿਸ਼ਾ ਬਣ ਗਏ। ਇਸ ਸਭ ਤੋਂ ਬਾਅਦ ਬਹੁਤ ਸਾਰੇ ਉਹ ਵਾਦ ਵਿਵਾਦ ਵਿੱਚ ਘਿਰਿਆ ਰਿਹਾ। ਉਸਨੇ ਅਜਨਾਲਾ ਥਾਣੇ ਤੇ ਹਮਲੇ ਤੋਂ ਬਾਅਦ ਪੰਜਾਬ ਸਰਕਾਰ ਨੇ ਉਸ ਉੱਪਰ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਮਾਰਚ ਦੋ ਹਜ਼ਾਰ ਤੇਈ ਵਿੱਚ ਪੰਜਾਬ ਪੁਲਿਸ ਨੇ ਉਸ ਦੀ ਗ੍ਰਿਫਤਾਰੀ ਲਈ ਵਿਆਪਕ ਅਭਿਆਨ ਚਲਾਇਆ, ਜਿਸ ਦੌਰਾਨ ਉਹ ਕਈ ਹਫ਼ਤਿਆਂ ਤੱਕ ਫਰਾਰ ਰਿਹਾ। ਆਖਿਰਕਾਰ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਉਸਨੇ ਆਪਣੇ ਪਿੰਡ ਰੋਡੇ ਵਿੱਚ ਆਤਮ ਸਮਰਪਣ ਕਰ ਦਿੱਤਾ। ਉਸ ਨੂੰ ਰਾਸ਼ਟਰ ਵਿਰੋਧੀ ਗਤੀਵਿਧੀਆਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਅਤੇ ਅਸਾਮ ਦੇ dibrugarh jail ਵਿੱਚ ਭੇਜ ਦਿੱਤਾ ਗਿਆ। ਉਸ ਦੇ ਸਮਰਥਕਾਂ ਨੇ ਇਹ ਗ੍ਰਿਫਤਾਰੀ ਨੂੰ ਇੱਕ ਰਾਜਨੀਤਿਕ ਚਲਾਕੀ ਦੇ ਵਜੋਂ ਦੱਸਿਆ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਸਿੱਖ ਸਮਾਜ ਦੇ ਪ੍ਰਭਾਵ ਦੀ ਗੱਲ ਕਰ ਲਈਏ ਤਾਂ Amritpal Singh ਦੀ ਪ੍ਰਚਾਰਸ਼ੀਲ ਲਹਿਰ ਨੇ ਪੰਜਾਬ ਵਿੱਚ ਨੌਜਵਾਨ ਪੀੜ੍ਹੀ ਵਿੱਚ ਇੱਕ ਨਵੀਂ ਉਤਸ਼ਾਹਨਾ ਭਰੀ। ਜਿੱਥੇ ਕੁਝ ਲੋਕ ਉਸ ਨੂੰ ਇੱਕ ਕੌਮੀ ਹੀਰੋ ਵਜੋਂ ਦੇਖਦੇ ਸਨ, ਉੱਥੇ ਹੀ ਕੁਝ ਲੋਕ ਉਸ ਨੂੰ ਕਾਨੂੰਨ ਅਤੇ ਵਿਵਸਥਾ ਲਈ ਖਤਰਾ ਵੀ ਮੰਨਦੇ ਹਨ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਉਸ ਦੇ ਸੰਦੇਸ਼, ਭਾਸ਼ਣ, ਪ੍ਰਚਾਰ ਸੋਸ਼ਲ ਮੀਡੀਆ ਤੇ ਪ੍ਰਸਿੱਧ ਰਹੇ। ਵਿਦੇਸ਼ੀ ਪੰਜਾਬੀ ਭਾਈਚਾਰੇ ਵਿੱਚ ਵੀ ਉਸ ਨੂੰ ਵੱਡੀ ਹਮਦਰਦੀ ਮਿਲੀ। ਕਈ ਵਾਰ ਵਿਦੇਸ਼ਾਂ ਵਿੱਚ ਉਸ ਦੇ ਹੱਕਾਂ ਲਈ ਰੈਲੀਆਂ ਵੀ ਕੱਢੀਆਂ ਗਈਆਂ। Amritpal Singh ਹਾਲੇ ਵੀ ਕਾਨੂੰਨੀ ਮੁੱਦਿਆਂ ਵਿੱਚ ਘਿਰਿਆ ਹੋਇਆ ਹੈ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੀ ਰਾਜਨੀਤਿਕ ਹਾਲਤ ਵਿੱਚ ਕਈ ਤਬਦੀਲੀਆਂ ਆਈਆਂ। ਹੁਣ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਉਸ ਦੀ ਰਿਹਾਈ ਤੋਂ ਬਾਅਦ ਉਸ ਦੀ ਕੀ ਭੂਮਿਕਾ ਹੋਵੇਗੀ ਅਤੇ ਉਹ ਪੰਜਾਬ ਵਿੱਚ ਕਿਹੜੇ ਨਵੇਂ ਬਦਲਾਅ ਲਿਆਵੇਗਾ। ਇਹ ਸੀ Amritpal Singh ਨਾਲ ਜੁੜੀ ਇੱਕ ਜਾਣਕਾਰੀ। ਅਜਿਹੀਆਂ ਹੋਰ ਜਾਣਕਾਰੀਆਂ ਲਈ ਜੁੜੇ ਰਹੋ ਪ੍ਰਾਈਮ ਸਵੇਰਾ ਦੇ ਨਾਲ। ਮੈਂ ਜਸ਼ਨਦੀਪ ਸਿੰਘ, ਧੰਨਵਾਦ।